ਜੀ ਅੰਕਲ ਜੀ, ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਜੀ ਥਾਣਾ ਡੇਰਾ ਬਾਬਾ ਨਾਨਕ ਦੇ ਸਾਹਮਣੇ, ਕਿਸ ਗੱਲ ਨੂੰ ਲੈ ਕੇ ਕੀਤਾ ਜਾ ਰਿਹਾ ਜੀ?
ਜੀ। ਇਸ ਗੱਲ ਨੂੰ ਲੈ ਕੇ ਕੀਤਾ ਜਾ ਰਿਹਾ ਕਿ ਸਾਡਾ ਇਹ ਫੌਜੀ ਨੌਜਵਾਨ, ਸਾਡਾ ਭਤੀਜਾ ਜਿਹੜਾ ਇਹ ਫੌਜ ਦੇ ਵਿੱਚ ਸੀਗਾ, ਇਹ ਸ਼ਹੀਦ ਹੋ ਗਿਆ। ਸ਼ਹੀਦ ਹੋ ਗਿਆ। ਇਹਦੀ ਅੰਤਮ ਅਰਦਾਸ ਜਿਹੜੀ ਸੀ ਇਹ 2 ਤਰੀਕ ਨੂੰ ਸੀਗੀ ਟਾਹਲੀ ਸਾਹਿਬ ਬਾਬੇ ਸ੍ਰੀ ਚੰਦ ਦੇ ਗੁਰਦੁਆਰਾ ਸਾਹਿਬ।
ਉਹ ਭਰਾ ਕੀ
ਜਦੋਂ ਸਾਰਾ ਪਰਿਵਾਰ, ਸਾਰਾ ਪਿੰਡ ਗੁਰਦੁਆਰਾ ਸਾਹਿਬ ਚਲਾ ਗਿਆ ਤੇ ਪਿੱਛੋਂ ਕੁਝ ਜਿਹੜੇ ਚੋਰ ਲੋਕ ਸੀ, ਉਹਨਾਂ ਨੇ ਘਰ ਦੇ ਵਿੱਚ ਅੰਦਰ ਦਾਖਲ ਹੋ ਕੇ ਤੇ ਜਿਹੜਾ ਸੋਨਾ ਸੀ, ਨਗਦੀ ਕੁਛ ਪੈਸਾ ਸੀਗਾ, ਉਸ ਨੂੰ ਚੋਰੀ ਕਰ ਲਿਆ। ਚੋਰੀ ਕਰਨ ਤੋਂ ਬਾਅਦ ਦੇ ਵਿੱਚ ਜਦੋਂ ਕਾਫੀ ਦਿਨਾਂ ਬਾਅਦ 'ਚ ਪਤਾ ਲੱਗਾ ਵੀ ਅੰਦਰ ਤੇ ਇਸੇ ਪਤਾ ਹੀ ਨਹੀਂ ਲੱਗਾ, ਕਈ ਦਿਨ ਦੇਖੇ ਨਹੀਂ, ਧਿਆਨ ਨਹੀਂ ਦਿੱਤਾ ਅੰਦਰ ਕਿਸੇ ਨੇ। ਜਦੋਂ ਧਿਆਨ ਦਿੱਤਾ ਤੇ ਪਤਾ ਲੱਗਾ ਵੀ ਸਮਾਨ ਸਾਰਾ ਹੀ ਚੋਰੀ ਹੋ ਗਿਆ, ਤਾਂ ਸਾਰਿਆਂ ਨੇ ਸੋਚਿਆ ਕਿ ਚੋਰੀ ਫਲਾਣਾ ਹੀ ਬੰਦਾ ਹੀ ਕਰ ਸਕਦਾ। ਜਦੋਂ ਉਸ ਬੰਦੇ ਨੂੰ ਲਿਆ ਕੇ ਘਰ ਪੁੱਛਿਆ ਗਿਆ, ਸਾਰੇ ਲੋਕਾਂ ਸਾਹਮਣੇ, ਪਰਿਆਂ ਦੇ ਸਾਹਮਣੇ ਉਸਨੇ ਕਬੂਲ ਕਰ ਲਿਆ ਕਿ ਮੈਂ ਜਿਹੜਾ ਸਮਾਨ ਚੋਰੀ ਕੀਤਾ, ਅੰਦਰ ਵੜ ਕੇ ਕੀਤਾ। ਉਸਨੇ ਜਿਹੜਾ ਉਹਦੇ ਨਾਲ ਦੋਸ਼ੀ ਸੀ, ਉਸ ਨੂੰ ਵੀ ਫੋਨ ਤੇ ਫੋਨ ਕਰਕੇ ਬੁਲਾਇਆ ਗਿਆ। ਫੋਨ ਕਰਕੇ ਬੁਲਾਇਆ ਗਿਆ, ਉਸਨੇ ਵੀ ਇਹ ਚੀਜ਼ਾਂ ਜਿਹੜੀਆਂ ਨੇ ਮੰਨ ਲਈਆਂ ਤੇ ਪਰਿਆਂ ਦੇ ਸਾਹਮਣੇ ਜਿਹੜਾ ਹੈ ਇਸ ਨੂੰ ਪੰਚਾਇਤ ਦੇ ਸਾਹਮਣੇ ਪੁਲਿਸ ਨੂੰ ਦਿੱਤਾ ਗਿਆ। ਪੁਲਿਸ ਨੂੰ ਦਿੱਤਾ ਗਿਆ। ਇਹ ਵੀ ਮੰਨਿਆ ਉਸਨੇ ਕਿ ਕੁਝ ਸੋਨਾ ਮੇਰੀ ਭੈਣ ਦੇ ਘਰ ਹੈ ਰਾਏਚੱਕ, ਕੁਝ ਸੋਨਾ ਜਿਹੜਾ ਹੈ ਉਹ ਸ਼ਾਹਪੁਰ ਜਾਜਨ ਇੱਕ ਚਿੱਟਾ ਵੇਚਦੀ ਹੈ ਸਰਬਜੀਤ ਕੌਰ, ਉਹਦੇ ਕੋਲ ਹੈ ਸੋਨਾ। ਇਹ ਚੀਜ਼ਾਂ ਜਿਹੜੀਆਂ ਨੇ ਉਸ ਦੋਸ਼ੀ ਨੇ ਕਬੂਲ ਕਰ ਲਈਆਂ ਨੇ ਸਾਰਿਆਂ ਦੇ ਸਾਹਮਣੇ। ਉਸ ਤੋਂ ਬਾਅਦ 'ਚ ਉਹਨਾਂ ਨੂੰ ਪੁਲਿਸ ਪ੍ਰਸ਼ਾਸਨ ਨੂੰ ਦਿੱਤਾ ਗਿਆ। ਪੁਲਿਸ ਪ੍ਰਸ਼ਾਸਨ ਨੂੰ ਦਿੱਤਾ ਗਿਆ ਤੇ ਉਸ ਤੋਂ ਬਾਅਦ 'ਚ ਇਹਨਾਂ ਨੇ ਕੋਈ ਸਮਾਨ ਜਿਹੜਾ ਉਸ ਨੂੰ ਬਰਾਮਦ ਜਿਹੜਾ ਉਹ ਨਹੀਂ ਕੀਤਾ। ਸਾਡੀ ਮੰਗ ਇਹ ਹੈ ਕਿ ਸਾਨੂੰ ਜਿਹੜਾ ਇਹ ਗਰੀਬ ਪਰਿਵਾਰ ਜਿਹੜਾ ਬਹੁਤ ਗਰੀਬ ਹੈ, ਇਹ ਜਿਹੜਾ ਫੌਜੀ ਹੈ ਸੁਖਪ੍ਰੀਤ ਸਿੰਘ, ਇਹਦਾ ਜਿਹੜਾ ਸਮਾਨ ਹੈ, ਜਦੋਂ ਮੰਨ ਲਿਆ ਉਹਨਾਂ ਨੇ, ਕਬੂਲ ਕਰ ਲਿਆ ਕਿ ਐਸਾ ਜਗ੍ਹਾ 'ਤੇ ਸਾਡਾ ਸਮਾਨ ਹੈ, ਉਹਨਾਂ ਕੋਲ ਲੈ ਕੇ ਜਿਹੜਾ ਇਸ ਪਰਿਵਾਰ ਨੂੰ ਜਿਹੜਾ ਵਾਪਸ ਦਾ। ਇਸ ਸੰਬੰਧ ਵਿੱਚ ਧਰਨਾ ਜਿਹੜਾ ਸੰਯੋਗ ਜਿਹੜਾ kisan union ਉਗਰਾਹਾਂ ਏਕਤਾ ਜਿਹੜੀ ਪ੍ਰਦਰਸ਼ਨ ਜਿਹੜਾ ਹੈ ਉਹ ਕੀਤਾ ਗਿਆ ਹੈ।
ਹੁਣ ਤੱਕ ਕਿੰਨੇ ਬੰਦੇ ਜਿਹੜੇ ਪੁਲਿਸ ਨੇ ਅਰੈਸਟ ਕੀਤੇ ਨੇ ਜੀ?
ਹੁਣ ਤੱਕ ਪੁਲਿਸ ਨੇ ਅਰੈਸਟ ਜਿਹੜੇ ਅਸੀਂ ਫੜ ਕੇ ਉਹਨਾਂ ਨੂੰ ਮਤਲਬ ਰੱਖੇ ਸੀ, ਪੰਚਾਇਤ ਸਾਹਮਣੇ ਦਿੱਤੇ ਨੇ, ਉਹ ਹੀ ਕੀਤੇ ਨੇ ਦੋ ਬੰਦੇ, ਇੱਕ ਗੋਪਾਲ ਠੇਠਰਗਿਆਂ ਦਾ ਤੇ ਇੱਕ ਰਣਜੀਤ ਸਿੰਘ ਮੂਲੋਵਾਲੀ ਦਾ, ਜਿਹੜਾ ਉਹਨਾਂ ਨੇ ਅੱਗੇ ਦੱਸਿਆ ਵੀ ਆਹ ਸਾਡੇ ਨਾਲ ਨੇ, ਇਹ ਜਗ੍ਹਾ ਤੇ ਆਹ ਚੀਜ਼ ਰੱਖੀ ਆ। ਉਸ ਨੂੰ ਕੋਈ ਬਰਾਮਦ ਜਿਹੜਾ ਕੀਤਾ ਨਹੀਂ ਜਾ ਰਿਹਾ।
ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਨੂੰ ਫਿਰ ਕਿਸ ਤਰ੍ਹਾਂ ਤੁਸੀਂ ਦੇਖਦੇ ਜੀ?
ਢਿੱਲੀ ਕਾਰਵਾਈ, ਜਦੋਂ ਉਹਨਾਂ ਨੂੰ ਸਭ ਕੁਝ ਅਸੀਂ ਦੇਤਾ, ਪੰਚਾਇਤ ਦੇ ਸਾਹਮਣੇ ਫੜ ਕੇ ਦੇਤਾ, ਅਸੀਂ ਉਹ ਸਮਝਦੇ ਹਾਂ ਕਿ ਜਦੋਂ ਉਹ ਮੰਨ ਰਹੇ ਨੇ, ਕਬੂਲ ਕਰ ਰਹੇ ਨੇ, ਭੈਣ ਦਾ ਨਾਂ ਲੈ ਰਹੇ ਨੇ ਜਾਂ ਉਹ ਚਿੱਟੇ ਵਾਲੀ ਦਾ ਨਾਂ ਲੈ ਰਹੇ ਨੇ ਕਿ ਇਸ ਜਗ੍ਹਾ ਤੇ ਅਸੀਂ ਦਿੱਤਾ ਹੋਇਆ, ਜੋ ਲੈ ਕੇ ਨਹੀਂ ਆ ਰਹੇ, ਤੇ ਇਹਦਾ ਮਤਲਬ ਇਹ ਢਿੱਲੀ ਕਾਰਵਾਈ ਹੈ।
ਸਰ ਵੇਖੋ, ਜਿੱਥੇ ਇੱਕ ਪਾਸੇ ਸੈਨਿਕ ਦੇਸ਼ ਦੀ ਰਖਵਾਲੀ ਕਰਦੇ ਤਾਂ ਆਪਾਂ ਚਾਂਦੀ ਨਹੀਂ ਸੌਂਦੇ ਆ, ਲੇਕਿਨ ਇੱਕ ਸੈਨਿਕ ਦੇ ਘਰੋਂ ਚੋਰੀ ਹੋ ਜਾਣੀ, ਪੁਲਿਸ ਦੇ ਸਵਾਲੀਆ ਚਿੰਨ੍ਹ ਖੜੇ ਕਰਦਾ।
ਹਾਂਜੀ, ਵੇਖੋ, ਇਹ ਇੱਕ ਸੈਨਿਕ ਵਿਚਾਰਾ 22,000 ਦੀ ਹੈਟ ਦੇ ਉੱਤੇ ਨੌਕਰੀ ਕਰਦਾ ਗਲੇਸ਼ੀਅਰ ਦੇ ਵਿੱਚ, ਉੱਥੇ ਸ਼ਹੀਦ ਹੋ ਜਾਂਦਾ ਹੈ। ਉਹ ਸੈਨਿਕ ਦੇ ਘਰ ਦੇ ਪਰਿਵਾਰ ਦੇ ਜੀਆਂ ਦੇ ਨਾਲ ਹੀ ਜਿਹੜੀ ਹੈ ਇਹ ਕਾਰਵਾਈ ਨਹੀਂ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ, ਤੇ ਇਹਦਾ ਮਤਲਬ ਕਾਰਵਾਈ ਜਿਹੜੀ ਪ੍ਰਸ਼ਾਸਨ ਦੀ ਬਹੁਤ ਢਿੱਲੀ ਹੈ।
ਤੇ ਇਹ ਕਾਰਵਾਈ ਜਿਹੜੀ ਆ ਹੋਣੀ ਚਾਹੀਦੀ ਆ। ਅਸੀਂ ਪ੍ਰਸ਼ਾਸਨ ਦਾ ਵੀ, ਮਿਲਟਰੀ ਦਾ ਸਹਿਯੋਗ ਜਿਹੜਾ ਉਹ ਵੀ ਲੈ ਰਹੇ ਹਾਂ, ਉਹ ਵੀ ਲੈਣ ਦਾ ਅਸੀਂ ਯਤਨ ਕਰ ਰਹੇ ਹਾਂ। ਉਹਨਾਂ ਦੀ ਯੂਨਿਟ ਵਿੱਚ ਦੱਸਿਆ ਸਭ ਕੁਝ ਅਸੀਂ, ਉਹ ਵੀ ਕਰ ਰਹੇ ਨੇ। ਤੇ ਪ੍ਰਸ਼ਾਸਨ ਜਿਹੜਾ ਜਲਦੀ ਤੋਂ ਜਲਦੀ ਇਹ ਸਮਾਨ ਜਿਹੜਾ ਬਰਾਮਦ ਕਰਕੇ ਘਰ ਵਾਲਿਆਂ ਦੇ ਹਵਾਲੇ ਜਿਹੜਾ ਉਹ ਕਰੇ। ਸਭ ਕੁਝ ਇਹਨਾਂ ਨੂੰ ਪਤਾ।
ਠੀਕ ਹੈ, ਧੰਨਵਾਦ।
ਇਹ ਸਾਡਾ ਬਲਾਕ ਡੇਰਾ ਬਾਬਾ ਨਾਨਕ ਦੇ ਪਿੰਡ ਮੁਲੋਵਾਲੀ ਤੋਂ ਸ਼ਹੀਦ ਸੁਖਪ੍ਰੀਤ ਸਿੰਘ ਸਨ of Santokh Singh, ਪਿੰਡ ਮੁਲੋਵਾਲੀ ਤੋਂ ਕਿ ਸਾਡਾ ਫੌਜੀ ਵੀਰ ਸ਼ਹੀਦ ਹੋ ਗਿਆ ਸੀ ਪਿਛਲੇ ਦਿਨੀ, ਤੇ ਉਹਨਾਂ ਦੇ ਅਖੰਡ ਪਾਠ ਸਾਹਿਬ ਦੇ ਜਿਹੜੀ ਅੰਤਿਮ ਅਰਦਾਸ ਆ, ਭੋਗ ਵਾਲੇ ਦਿਨ ਆਪਣੇ ਪਿੰਡ ਤੋਂ 2 ਕਿਲੋਮੀਟਰ ਦੂਰ ਗੁਰਦੁਆਰਾ ਸਾਹਿਬ ਜਦੋਂ ਉਹਨਾਂ ਦੇ ਪਰਿਵਾਰਕ ਮੈਂਬਰ ਉੱਥੇ ਪਹੁੰਚੇ ਨੇ ਉਹ ਅੰਤਿਮ ਰਸਮਾਂ ਕਰਨ, ਤੇ ਉਦੋਂ ਪਿੱਛੋਂ ਪਿੰਡ ਦੇ ਹੀ ਇੱਕ ਲਾਗ ਦੇ ਪਿੰਡ ਦੇ ਨੂੰ ਨਾਲ ਲੈ ਕੇ ਨੌਜਵਾਨ ਜਿਹੜਾ ਉਹਨਾਂ ਦੇ ਘਰ ਚੋਰੀ ਕਰ ਲੈਂਦਾ ਹੈ। ਚੋਰੀ ਦੇ ਜਿਸ ਦੇ ਵਿੱਚ ਉਹਨਾਂ ਦਾ ਸੋਨੇ ਦਾ ਸਮਾਨ, 9 ਤੋਲੇ ਸੋਨਾ, ਕੁਛ ਨਗਦੀ ਲੈ ਕੇ ਤੋੜ ਕੇ ਤੇ ਉਹ ਲੈ ਜਾਂਦੇ ਨੇ। ਪਤਾ ਲੱਗਣ ਤੇ ਜਦੋਂ ਪਿੰਡ ਦੇ ਆਗੂ ਟੀਮ ਸਾਡੀ ਉਹਨਾਂ ਤੋਂ ਪੁੱਛਗਿੱਛ ਕਰਦੀ ਹੈ ਤੇ ਉਹ ਮੰਨਦੇ ਨੇ ਕਿ ਅਸੀਂ ਸੋਨਾ ਚੋਰੀ ਕੀਤਾ ਹੈ, ਅਸੀਂ ਜਿਹੜਾ 2-3 ਜਗ੍ਹਾ ਰੱਖਿਆ ਹੋਇਆ ਹੈ। ਉਹ ਦੋਸ਼ੀਆਂ ਦੇ ਨਾਮ ਹੀ ਲੈਂਦੇ ਨੇ ਤੇ ਪਿੰਡ ਵਾਲੇ ਉਹਨਾਂ ਨੂੰ ਜਦੋਂ ਪੁਲਿਸ ਪ੍ਰਸ਼ਾਸਨ ਦੇ ਹਵਾਲੇ ਕਰਦੇ ਨੇ ਤੇ ਪੁਲਿਸ ਪ੍ਰਸ਼ਾਸਨ ਦੇ ਹਵਾਲੇ ਕਰਨ ਤੋਂ ਬਾਅਦ ਅਜੇ ਤੱਕ ਪੁਲਿਸ ਵੱਲੋਂ ਕੋਈ ਵੀ ਠੋਸ ਕਾਰਵਾਈ ਨਹੀਂ ਕੀਤੀ ਗਈ, ਕਿਉਂਕਿ ਸੋਨਾ ਵੀ ਬਰਾਮਦ ਨਹੀਂ ਕੀਤਾ ਗਿਆ ਉਹਨਾਂ ਚੋਰਾਂ ਦੇ ਕੋਲੋਂ, ਤੇ ਜਿਹੜੇ ਦੋਸ਼ੀਆਂ ਦੇ ਉਹ ਨਾਂ ਲੈਂਦੇ ਸੀ, ਜਿਨ੍ਹਾਂ ਨੂੰ ਉਹਨਾਂ ਨੇ ਉਹ ਸੋਨਾ ਦਿੱਤਾ, ਵੇਚਿਆ ਜਾਂ ਜਿਨ੍ਹਾਂ ਦੇ ਕੋਲ ਰੱਖਿਆ, ਉਹਨਾਂ ਤੇ ਵੀ ਕੋਈ ਅਜੇ ਤੱਕ ਕਾਰਵਾਈ ਨਹੀਂ ਹੋਈ ਤੇ ਸੋਨੇ ਦੀ ਰਿਕਵਰੀ ਵੀ ਅਜੇ ਤੱਕ ਪੁਲਿਸ ਪ੍ਰਸ਼ਾਸਨ ਨਹੀਂ ਕਰਵਾ ਰਿਹਾ। ਬਾਰ-ਬਾਰ ਸਾਨੂੰ ਪੁਲਿਸ ਪ੍ਰਸ਼ਾਸਨ ਨੂੰ ਮਿਲਣ ਤੇ ਟਾਲ ਮਟੋਲੇ ਵਾਲੀ ਜਿਹੜੀ ਨੀਤੀ ਆ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀ ਗਈ ਆ, ਤੇ ਜਿਸ ਦੇ ਰੋਸ ਵਜੋਂ ਅੱਜ ਬਲਾਕ ਡੇਰਾ ਬਾਬਾ ਨਾਨਕ ਦੇ ਪਿੰਡਾਂ ਦੇ ਕਿਸਾਨ ਵੀਰ, ਭਾਰਤੀ kisan union ਏਕਤਾ ਉਗਰਾਹਾਂ ਦੇ ਜੋ ਸਾਥੀ ਨੇ, ਅੱਜ ਧਰਨਾ ਲਗਾ ਕੇ ਬੈਠੇ ਨੇ।
ਜੇ ਪੁਲਿਸ ਕੋਈ ਠੋਸ ਕਾਰਵਾਈ ਨਹੀਂ ਕਰਦੀ ਤਾਂ ਤੁਹਾਡੀ ਅਗਲੀ ਜਿਹੜੀ ਰਣਨੀਤੀ ਕੀ ਰਹੇਗੀ ਜੀ?
ਸਾਡੀ ਅਗਲੀ ਰਣਨੀਤੀ, ਸਾਡਾ ਸੰਘਰਸ਼ ਚੱਲ ਰਿਹਾ ਹੈ। ਜਦੋਂ ਤੱਕ ਉਹ ਸੋਨੇ ਦੀ ਬਰਾਮਦੀ ਨਹੀਂ ਹੋ ਜਾਂਦੀ, ਜਿਹੜੇ ਰਹਿੰਦੇ ਦੋਸ਼ੀ ਆ ਉਹਨਾਂ ਨੂੰ ਫੜ ਕੇ ਅੰਦਰ ਸੋਨਾ ਰਿਕਵਰ ਨਹੀਂ ਕੀਤਾ ਜਾਂਦਾ, ਰੋਸ ਪ੍ਰਦਰਸ਼ਨ ਚੱਲ ਰਿਹਾ ਹੈ। ਇਸ ਦੀ ਅਗਲੀ ਜਿਹੜੀ ਰਣਨੀਤੀ ਹੈ, ਅਸੀਂ ਆਪਣੇ ਸਾਥੀਆਂ ਨਾਲ ਰਾਏ ਕਰਕੇ ਇਸ ਨੂੰ ਚੱਲਦਾ ਰੱਖਾਂਗੇ ਜਾਂ ਪੋਸਟਪੋਨ ਕਰਾਂਗੇ, ਉਹ ਆਪਣੀ ਅਸੀਂ ਜ਼ਿਲ੍ਹਾ ਕਮੇਟੀ ਨਾਲ ਸਲਾਹ ਕਰਕੇ ਸਾਰੀ ਇਸ ਦੀ ਧਰਨੇ ਦੀ ਅਗਲੀ ਰਣਨੀਤੀ ਬਣਾਵਾਂਗੇ।